ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾਉਣ ਲੱਗੇ ਹਾਂ ਦਹੀਂ ਭੱਲੇ। ਦਹੀਂ ਭੱਲਿਆਂ ਲਈ ਆਪਾਂ ਆਹ ਉੜਦ ਦੀ ਦਾਲ ਲਈ ਏ, ਇਹ ਲਈ ਏ ਧੋਤੀ ਮੂੰਗੀ ਦੀ ਦਾਲ। ਇਹਨਾਂ ਨੂੰ ਅਸੀਂ 4 ਘੰਟੇ ਪਹਿਲਾਂ ਭਿਉਂ ਲਿਆ ਸੀ। ਭਿਉਣ ਤੋਂ ਬਾਅਦ ਇਹਨਾਂ ਨੂੰ ਪੰਜ ਛੇ ਪਾਣੀ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਅਸੀਂ ਗ੍ਰਾਈਂਡ ਕਰਾਂਗੇ। ਹਾਂਜੀ, ਪਹਿਲਾਂ ਆਪਾਂ ਉੜਦ ਦੀ ਦਾਲ ਗ੍ਰਾਈਂਡ ਕਰਾਂਗੇ। ਵੈਸੇ ਇਕੱਠੀ ਵੀ ਕਰ ਸਕਦੇ ਹੋ, ਪਰ ਪਹਿਲਾਂ ਆਪਾਂ ਇਹ ਕਰਾਂਗੇ। ਇਹ ਦਾਲ ਜ਼ਿਆਦਾ ਹੈ ਤੇ ਆਪਣਾ ਜਿਹੜਾ ਜੱਗ ਹੈ ਉਹ ਛੋਟਾ ਹੈ। ਹਾਂਜੀ, ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦਾਂਗੇ, 2 ਕੁ ਚਮਚ। ਜ਼ਿਆਦਾ ਨਹੀਂ ਪਾਉਣਾ, ਮਤਲਬ ਇਹਨੂੰ ਗਾੜ੍ਹਾ ਹੀ ਰੱਖਣਾ। ਤੇ ਹੁਣ ਇਹਨੂੰ ਆਪਾਂ ਦੁਬਾਰਾ ਗ੍ਰਾਈਂਡ ਕਰਾਂਗੇ, ਚੰਗੀ ਤਰ੍ਹਾਂ ਬਰੀਕ ਕਰਨਾ ਇਹਨੂੰ। ਹਾਂਜੀ, ਉੜਦ ਦੀ ਦਾਲ ਅਸੀਂ ਜਿਹੜੀ ਇਹ ਗ੍ਰਾਈਂਡ ਕਰ ਲਈ ਹੈ ਤੇ ਹੁਣ ਅਸੀਂ ਧੋਤੀ ਮੂੰਗੀ ਦੀ ਦਾਲ ਨੂੰ ਗ੍ਰਾਈਂਡ ਕਰਾਂਗੇ। ਇਹਦੇ 'ਚ ਥੋੜ੍ਹਾ ਜਿਹਾ ਆਪਾਂ ਨਾ ਪਾਣੀ ਐਡ ਕਰਾਂਗੇ। ਧੋਤੀ ਮੂੰਗੀ ਦੀ ਦਾਲ ਵੀ ਗ੍ਰਾਈਂਡ ਹੋ ਗਈ ਹੈ। ਇਹਨੂੰ ਨਾ ਦਰਦਰਾ ਜਿਹਾ ਰੱਖਣਾ, ਜ਼ਿਆਦਾ ਬਰੀਕ ਨਹੀਂ ਕਰਨਾ ਮਤਲਬ, ਤੇ ਨਾ ਹੀ ਜ਼ਿਆਦਾ ਦਰਦਰਾ ਨਾ ਬਰੀਕ, ਮਤਲਬ ਮੀਡੀਅਮ ਜਿਹਾ, ਤੇ ਨਾ ਜ਼ਿਆਦਾ ਪਤਲਾ ਕਰਨਾ ਇਹਨੂੰ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਮਤਲਬ ਅਸੀਂ ਕਿੰਨਾ ਕੁ ਇਹਨੂੰ ਪਤਲਾ ਕੀਤਾ ਹੈ, ਕਿੰਨਾ ਕੁ ਇਸ ਤਰ੍ਹਾਂ ਬਣਾਇਆ ਹੈ। ਜੀ, ਹੁਣ ਦੋਵਾਂ ਦਾਲਾਂ ਨੂੰ ਆਪਾਂ ਮਿਕਸ ਕਰਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਨਾ ਮਤਲਬ। ਹਾਂਜੀ, ਇਹਨਾਂ ਨੂੰ ਮਿਕਸ ਕਰਕੇ ਫਿਰ 15 ਮਿੰਟ ਲਈ ਇਹਨੂੰ ਰੈਸਟ ਤੇ ਰੱਖਾਂਗੇ। ਜੀ, ਜਦ ਤੱਕ ਆਪਣਾ ਪੇਸਟ ਤਿਆਰ ਹੁੰਦਾ ਭੱਲਿਆਂ ਦਾ, ਭੱਲਿਆਂ ਵਾਸਤੇ ਜਿਹੜਾ ਆਪਾਂ ਬਣਾਇਆ, ਤੇ ਉਦ ਤੱਕ ਅਸੀਂ ਹਰੀ ਚਟਨੀ ਬਣਾ ਲੈਂਦੇ ਹਾਂ। ਇਹ ਅਸੀਂ ਧਨੀਆ ਪਾਵਾਂਗੇ ਵਿੱਚ, ਪੁਦੀਨਾ ਪਾਵਾਂਗੇ ਥੋੜ੍ਹਾ ਜਿਹਾ, ਤੇ ਨਾਲ ਹੀ ਇਹਦੇ ਚਾਰ ਹਰੀਆਂ ਮਿਰਚਾਂ ਤੇ ਇੱਕ ਪਿਆਜ਼ ਇਹ ਪਾਵਾਂਗੇ, ਤੇ ਬਾਕੀ ਸੁੱਕੇ ਮਸਾਲੇ ਪਾਉਂਦੇ ਆ। ਥੋੜ੍ਹਾ ਜਿਹਾ ਆਪਾਂ ਨਮਕ ਪਾ ਦਾਂਗੇ ਲੋੜ ਅਨੁਸਾਰ।
ਤੇ ਥੋੜੀ ਜਿਹੀ ਮਿਰਚ ਪਾ ਦਾਂਗੇ, ਲਾਲ ਮਿਰਚ। ਮਿਰਚਾਂ ਤਾਂ ਹਰੀਆਂ ਪਾਈਆਂ ਹੋਈਆਂ ਵੈਸੇ, ਮਾੜੀ ਜਿਹੀ ਪਾਵਾਂਗੇ ਲਾਲ ਮਿਰਚ ਆਪਾਂ। ਹਰੀ ਮਿਰਚ ਪਹਿਲਾਂ ਹੀ ਪਾਈ ਹੋਈ ਹੈ। ਤੇ ਹੁਣ ਇਹਨੂੰ ਪੀਸਾਂਗੇ ਆਪਾਂ, ਗ੍ਰਾਈਂਡ ਕਰਾਂਗੇ। ਹਰੀ ਚਟਨੀ ਨੂੰ ਹੁਣ ਗ੍ਰਾਈਂਡ ਕਰਾਂਗੇ। ਹਾਂਜੀ, ਹੁਣ ਅਸੀਂ ਭੱਲਿਆਂ ਵਾਸਤੇ ਸੁੱਕੇ ਮਸਾਲੇ ਭੁੰਨਾਂਗੇ। ਸਭ ਤੋਂ ਪਹਿਲਾਂ ਅਸੀਂ ਜੀਰਾ ਪਾਵਾਂਗੇ, ਅੱਧਾ ਚਮਚ ਅਸੀਂ ਸੌਂਫ ਦਾ ਪਾਵਾਂਗੇ, ਦੋ ਅਸੀਂ ਲੌਂਗ ਪਾਵਾਂਗੇ, ਪੰਜ ਛੇ ਗਿਰੀਆਂ ਬਦਾਮਾਂ ਦੀਆਂ ਪਾਵਾਂਗੇ, ਅੱਧਾ ਚਮਚ ਅਸੀਂ ਧਨੀਏ ਦਾ ਪਾਵਾਂਗੇ, ਇੱਕ ਅਸੀਂ ਮੋਟੀ ਇਲਾਇਚੀ ਪਾਵਾਂਗੇ। ਤੇ ਹੁਣ ਇਹਨਾਂ ਨੂੰ ਥੋੜਾ ਜਿਹਾ ਮੀਡੀਅਮ ਤੇ ਸੇਕ ਲਵਾਵਾਂਗੇ ਜੀ। ਹੁਣ ਇਹਨੂੰ 15 ਕੁ ਮਿੰਟ ਫੈਂਟਾਂਗੇ ਤੇ ਜਿਹੜੀ ਇਹਦੀ ਹਵਾ ਜੀ ਉਹ ਭਰ ਜੇਗੀ, ਫੁੱਲ ਜੇਗਾ ਮਤਲਬ। ਹਾਂਜੀ, ਇੱਕ ਚਮਚ ਆਪਾਂ ਜੀਰੇ ਦਾ, ਥੋੜਾ ਜਿਹਾ ਅਸੀਂ ਤੇਲ ਪਾ ਲਿਆ ਪਹਿਲਾਂ, ਤੇ ਹੁਣ ਇਹਦੇ ਵਿੱਚ ਇੱਕ ਚਮਚ ਜੀਰੇ ਦਾ ਪਾਵਾਂਗੇ ਤੇ ਚਾਰ ਸੁੱਕੀਆਂ ਮਿਰਚਾਂ ਪਾਵਾਂਗੇ। ਇਹ ਅਸੀਂ ਭੱਲਿਆਂ ਵਾਸਤੇ ਪਾਣੀ ਬਣਾਉਣ ਲੱਗੇ ਆ। ਹੁਣ ਇਹਦੇ ਵਿੱਚ ਪਾਣੀ ਵੀ ਐਡ ਕਰਾਂਗੇ। ਹਾਂਜੀ, ਜੀਰਾ ਤੇ ਆਪਣੀਆਂ ਮਿਰਚਾਂ ਰੋਸਟ ਹੋ ਗਈਆਂ। ਹੁਣ ਇਹਦੇ ਵਿੱਚ ਹੁਣ ਅਸੀਂ ਪਾਣੀ ਐਡ ਕਰਾਂਗੇ ਭੱਲਿਆਂ ਵਾਸਤੇ। ਇਹਦੇ ਵਿੱਚ ਹੀ ਆਪਾਂ ਭੱਲੇ ਪਾਵਾਂਗੇ ਇਹ ਵਾਲੇ ਪਾਣੀ 'ਚ। ਇਹਦੇ 'ਚ ਥੋੜੀ ਜਿਹੀ ਅਸੀਂ ਪਾਵਾਂਗੇ ਹਿੰਗ। ਬਿਲਕੁਲ ਐਨੀ ਕੁ ਹਿੰਗ ਪਾਵਾਂਗੇ ਵਿੱਚ ਤੇ ਲਾਲ ਮਿਰਚ ਪਾਵਾਂਗੇ ਥੋੜੀ ਜਿਹੀ। ਦੇਗੀ ਮਿਰਚ ਪਾਉਣੀ ਸੀ। ਇੱਕ ਚਮਚਾ ਨਮਕ ਦਾ ਪਾਵਾਂਗੇ, ਸੌਰੀ, ਵਾਈਟ ਨਮਕ। ਭੱਲਿਆਂ ਦਾ ਬਹੁਤ ਲੰਬਾ ਪ੍ਰੋਸੀਜਰ ਲੱਗ ਰਿਹਾ ਮੈਨੂੰ ਤਾਂ। ਹਾਂਜੀ, ਹੁਣ ਇਹਦਾ ਇੱਥੋਂ ਪਤਾ ਲੱਗੇਗਾ, ਜੇ ਤਾਂ ਪਾਣੀ ਦੇ ਉੱਪਰ ਤੈਰੇਗਾ, ਫਿਰ ਇਹਦਾ ਮਤਲਬ ਇਹ ਤਿਆਰ ਹੋ ਗਿਆ।
ਬਸ ਠੀਕ ਹੈ, ਤਿਆਰ ਹੋ ਗਿਆ ਬਿਲਕੁਲ। ਹੁਣ ਆਪਾਂ ਇਹਦੇ ਦਹੀਂ ਭੱਲੇ ਬਣਾਵਾਂਗੇ, ਸ਼ੁਰੂ ਕਰਾਂਗੇ ਦਹੀਂ ਭੱਲੇ। ਹੁਣ ਤੇਲ ਆਪਣਾ ਗਰਮ ਹੋ ਚੁੱਕਾ ਹੈ ਤੇ ਹੁਣ ਆਪਾਂ ਭੱਲੇ ਸ਼ੁਰੂ ਕਰਾਂਗੇ ਬਣਾਉਣੇ। ਇਸ ਤਰ੍ਹਾਂ ਚਮਚ ਦੇ ਨਾਲ ਛੋਟੇ ਛੋਟੇ ਬਣਾਵਾਂਗੇ। ਹਾਂਜੀ, ਦਹੀਂ ਭੱਲੇ ਆਪਣੇ ਤਿਆਰ ਹੋ ਗਏ ਨੇ। ਹੁਣ ਇਹਨਾਂ ਨੂੰ ਪਾਣੀ 'ਚ ਪਾਵਾਂਗੇ। ਹੁਣ ਜਿਹੜਾ ਆਪਾਂ ਪਹਿਲਾਂ ਪਾਣੀ ਤਿਆਰ ਕੀਤਾ ਸੀਗਾ, ਉਸ ਪਾਣੀ ਦੇ ਵਿੱਚ ਇਹਨਾਂ ਨੂੰ ਪਾ ਦਾਂਗੇ। ਹਾਂਜੀ, ਹੁਣ ਆਪਾਂ ਦਹੀਂ ਭੱਲਿਆਂ ਲਈ ਦਹੀਂ ਤਿਆਰ ਕਰ ਰਹੇ ਹਾਂ। ਇਹਨੂੰ ਥੋੜ੍ਹਾ ਜਿਹਾ ਫੈਂਟਾਂਗੇ, ਮਿਕਸ ਕਰਾਂਗੇ ਚੰਗੀ ਤਰ੍ਹਾਂ ਇਹਨੂੰ ਇੱਕ ਵਾਰੀ। ਫਿਰ ਜੀ ਹੁਣ ਆਪਾਂ 3 ਚਮਚ ਚੀਨੀ ਮੈਂ ਪੀਸ ਲਈ ਹੈ ਤੇ 3 ਕੁ ਚਮਚ ਆਪਾਂ ਚੀਨੀ ਦੇ ਪਾ ਦਾਂਗੇ। ਇੱਕ ਪੌਣਾ ਜਿਹਾ ਚਮਚ ਆਪਾਂ ਕਾਲੇ ਨਮਕ ਦਾ ਪਾ ਦਾਂਗੇ। ਤੇ ਹੁਣ ਇਹਨਾਂ ਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਹਾਂਜੀ, ਦਹੀਂ ਭੱਲੇ ਆਪਾਂ ਪਾਣੀ ਵਿੱਚ ਪਾਤੇ ਸੀ ਤੇ ਹੁਣ ਇਹਨਾਂ ਨੂੰ ਨਿਚੋੜ ਕੇ ਬਾਹਰ ਕੱਢਦੇ ਹਾਂ। ਇਸ ਤਰ੍ਹਾਂ ਹੌਲੀ ਜਿਹੇ ਹਲਕੇ ਜਿਹੇ ਹੱਥਾਂ ਨਾਲ ਦੱਬਣਾ ਹੈ। ਪਾਣੀ ਨਾ ਥੋੜ੍ਹਾ ਜਿਹਾ ਕੋਸਾ ਰੱਖਣਾ, ਕੋਸੇ ਪਾਣੀ 'ਚ ਪਾਉਣੇ ਨੇ। ਤੇ ਆਹ ਦੇਖੋ, ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਆ। ਬਹੁਤ ਹੀ ਵਧੀਆ, ਬਹੁਤ ਹੀ ਰਸ ਭਰੇ ਬਣੇ ਨੇ, ਬਹੁਤ ਵਧੀਆ ਬਣੇ ਆ। ਦਹੀਂ ਭੱਲੇ ਆਪਣੇ ਤਿਆਰ ਹੋ ਗਏ। ਹੁਣ ਅਸੀਂ ਪਲੇਟਿੰਗ ਕਰਾਂਗੇ ਤੇ ਦਹੀਂ ਭੱਲਿਆਂ ਵਾਸਤੇ ਹਰੀ ਚਟਨੀ ਬਣਾਈ ਹੈ, ਹਰੀ ਚਟਨੀ ਪਾਵਾਂਗੇ। ਇਹ ਅਸੀਂ ਅਨਾਰ ਦੇ ਦਾਣੇ ਲਏ ਨੇ, ਇਹ ਅਸੀਂ ਦਹੀਂ ਬਣਾਇਆ ਤੇ ਇਹ ਆਪਾਂ ਮਿੱਠੀ ਚਟਨੀ ਬਣਾਈ ਹੋਈ ਹੈ ਪਹਿਲਾਂ ਹੀ। ਇਹ ਸਾਡੀ ਵੀਡੀਓ ਦੇ ਵਿੱਚ ਵੀ ਤੁਸੀਂ ਰੈਸਪੀ ਵੇਖ ਸਕਦੇ ਹੋ, ਮੇਰੀ ਬਣਾਈ ਪਈ ਹੈ। ਹਾਂਜੀ, ਹੁਣ ਆਪਾਂ ਦਹੀਂ ਪਾਵਾਂਗੇ ਸਰਵ ਕਰਨ ਵਾਸਤੇ।
ਹੁਣ ਆਪਾਂ ਹਰੀ ਚਟਨੀ ਪਾਵਾਂਗੇ। ਹੁਣ ਅਸੀਂ ਮਿੱਠੀ ਚਟਨੀ ਪਾਵਾਂਗੇ। ਹਾਂਜੀ, ਹੁਣ ਆਪਾਂ ਫੇਰ ਇੱਕ ਵਾਰੀ ਦਹੀਂ ਪਾ ਦਾਂਗੇ। ਤੇ ਹੁਣ ਅਸੀਂ ਅਨਾਰ ਦੇ ਦਾਣੇ ਜਿਹੜੇ ਕੱਢੇ ਹੋਏ ਨੇ, ਅਨਾਰ ਦੇ ਦਾਣੇ ਪਾ ਦਾਂਗੇ। ਹੁਣ ਅਸੀਂ ਸਰਵ ਕਰਾਂਗੇ ਖਾਣ ਲਈ। ਜਿਹੜਾ ਆਪਾਂ ਮਸਾਲਾ ਭੁੰਨਿਆ ਸੀ, ਉਹ ਅਸੀਂ ਹੁਣ ਉੱਪਰ ਪਾਵਾਂਗੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ। ਜਿਹੜੇ ਜਿਹੜੇ ਭੈਣ ਭਰਾ ਸਾਡੇ ਵੀਡੀਓ ਵੇਖਦੇ ਨੇ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ। Thank you for watching.